ਹਰ ਜੀ ਅੱਜ ਇੱਥੇ ਪਿੰਡ ਬਜਾਜ ਵਿਖੇ ਜਿਹੜੀ ਪਰਾਲੀ ਤੁਸੀਂ ਡੰਪ ਕੀਤੀ ਸੀ ਤੇ ਉਸ ਨੂੰ ਅੱਜ ਅੱਗ ਲੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਬਜਾਜਾਂ ਪਿੰਡ ਦੇ ਵਿੱਚ ਜੀ ਅਸੀਂ ਡੰਪ ਲਾਇਆ ਸੀ ਰਾਣਾ ਇੰਟਰਪ੍ਰਾਈਜ਼ ਦਾ ਇਹ ਡੰਪ ਹੈਗਾ ਤਾਂ ਤੁਸੀਂ ਆਪ ਦੇਖ ਸਾਬ ਕਿਦਾਂ ਇਹ ਸੜ ਕੇ ਸਾਰਾ ਕੁਝ ਸੁਆਹ ਹੀ ਹੋ ਗਿਆ ਜੀ ਮੈਂ ਉਹ ਪਰਲੇ ਪਾਸੇ ਰੋਡ ਹੈਗਾ ਜੀ ਜਿਹੜਾ ਰੋਡ ਕ੍ਰੋਸ ਕਰਕੇ ਇਹ ਜਿਹੜੀ ਆਗਿਆ ਇੱਥੇ ਤੱਕ ਆਈ ਹੈ ਜੀ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਇਹ ਅੱਗ ਲਾਈ ਆ ਉਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਜੀ ਡੀਖਾ ਡੀਖਾ ਕਰਕੇ ਤੀਲਾ ਤੀਲਾ ਕਰਕੇ ਜੋੜ ਕੇ ਏਡਾ ਵੱਡਾ ਡੰਪ ਲਾਇਆ ਸੀ 10000 ਟਨ ਦਾ ਡੰਪ ਸੀਗਾ ਜੀ ਘੱਟੋ ਘਾਟਨੀਏ 3 ਕਰੋੜ ਦਾ ਜੋ ਸਾਡਾ ਨੁਕਸਾਨ ਆ ਉਹ ਅੱਜ ਹੋ ਗਿਆ ਇੱਕ ਤਾਂ ਇਹ ਹੋ ਗਿਆ ਇੱਕ ਇਸ ਡੰਪ ਦੇ ਨਾਲ 100 150 ਪਰਿਵਾਰ ਜੁੜੇ ਸੀ ਜਿਨ੍ਹਾਂ ਨੇ ਇਹ ਲੋਡ ਕਰਕੇ ਫੈਕਟਰੀ ਲੈ ਕੇ ਜਾਣਾ ਸੀ ਕੁਝ ਟਰੈਕਟਰਾਂ ਵਾਲੇ ਸੀਗੇ ਕੁਝ ਇਹ ਤੇ ਸਕਿਉਰਟੀ ਵਾਲੇ ਦਿਨੇ ਰਹਿੰਦੇ ਸੀ ਰਾਤ ਰਹਿੰਦੇ ਸੀ ਸਾਰਾ ਕੁਝ ਅੱਜ ਦੇਖੋ 100 150 ਪਰਿਵਾਰ ਦੇ ਜਿਹੜੇ ਚੁੱਲ੍ਹੇ ਆ ਉਹ ਅੱਜ ਬੰਦ ਹੋ ਗਿਆ ਜੇ ਸਾਡੇ ਮਜ਼ਦੂਰ ਰੋਂਦੇ ਆ ਉਹ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਘਰ ਕਿੱਦਾਂ ਜਾਈਏ ਕਿਉਂਕਿ ਰੋਜ਼ ਮਜ਼ਦੂਰ ਕਰਕੇ ਦਿਹਾੜੀ ਲਿਆ ਕੇ ਉਹੀ ਘਰ ਆਟਾ ਲਿਆ ਕੇ ਤੇ ਉਹੀ ਪਕਾਉਂਦਾ ਸੀ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜੋ ਨੌਜਵਾਨੇ ਕੰਮ ਸ਼ੁਰੂ ਕਰਦੇ ਆ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਵੱਡੇ ਪੱਧਰ ਦੇ ਵਿੱਚ ਤੇ ਜਿਸ ਨੇ ਵੀ ਇਹ ਕੰਮ ਕੀਤਾ ਉਸਤੇ ਬਣਦੀ ਕਾਰਵਾਈ ਕੀਤੀ ਜਾਵੇ ਸਰਕਾਰ ਤੋਂ ਹੋਰ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਸਾਡੀ ਇਹ ਹੀ ਮੰਗਿਆ ਜੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਐਡਾ ਵੱਡਾ ਨੁਕਸਾਨ ਹੋ ਗਿਆ ਉਦਾਂ ਤਾਂ ਸਾਡੀ ਤਾਂ ਝੱਲਿਆ ਨਹੀਂ ਜਾਣਾ ਤੇ ਜਿਸ ਨੇ ਵੀ ਇਹ ਅੱਗ ਲਾਈ ਆ ਉਦਾਂ ਤਾਂ ਸੈਟਲਾਈਟ ਸਰਕਾਰ ਕੋ ਬੜੇ ਆ ਛੇਤੀ ਸਰਕਾਰ ਪਤਾ ਕਰਨ ਦੀ ਇਸ ਬੰਦੇ ਦਾ ਪਤਾ ਕੀਤਾ ਜਾਵੇ ਸਾਨੂੰ ਪਤਾ ਲੱਗਾ ਕਿ ਇੱਥੇ ਲਾਗੇ ਕੋਈ ਪਿੰਡ ਪੈਂਦਾ ਆ ਪਧਾਸਾਂ ਸ਼ਾਇਦ ਉਹਦੇ ਲਾਗੇ ਕਿਸੇ ਨੌਜਵਾਨ ਦੀ ਮੌਤ ਵੀ ਹੋ ਗਈ ਅੱਗ ਦੀ ਲਪੇਟ ਤੇ ਆਉਣ ਕਰਕੇ ਦੇਖੋ ਕਿੱਡਾ ਵੱਡਾ ਜਾਨੀ ਨੁਕਸਾਨ ਹੋ ਗਿਆ ਉਹ ਮਾਂ ਨੂੰ ਪੁੱਤ ਕਿੱਥੋਂ ਲੱਭਣਾ ਜੀ ਜਿਹਨੇ ਅੱਗੇ ਦੀ ਮੌਤ ਹੋ ਗਈ ਆ ਤੇ ਤੁਸੀਂ ਆ ਮਗਰ ਦੇਖ ਲਓ ਵੀ ਅੱਗ ਕਿੰਨੇ ਵੱਡੇ ਪੱਧਰ ਤੇ ਲੱਗੀ ਆ 15 ਖੇਤਾਂ 'ਚ ਸਾਡਾ ਡੰਬ ਸੀਗਾ ਇਹ ਤੇ ਇਹ ਜਿਹੜਾ ਅੱਜ ਸੜ ਕੇ ਬਿਲਕੁਲ ਸੁਆਹੀ ਹੋ ਗਿਆ ਤੇ ਅਸੀਂ ਇਹ ਸੋਚਦੇ ਵੀ ਜਿਹੜੇ ਆਪਾਂ ਨੌਜਵਾਨ ਆ ਅਸੀਂ ਕੀ ਕਰੀਏ ਪੰਜਾਬ ਸਰਕਾਰ ਕਹਿੰਦੀ ਸੀ ਪਰਾਲੀ ਇਕੱਠੀ ਕਰੋ ਅੱਗ ਨਾ ਲੱਗਣ ਦਿਓ ਪ੍ਰਦੂਸ਼ਣ ਰੋਕੋ ਅਸੀਂ ਇੱਕ ਅਭਰਾਲਾ ਕੀਤਾ ਸੀ ਸਾਰਾ ਕੁਝ ਇਕੱਠਾ ਕਰਕੇ ਰੋਕਿਆ ਸਾਰਾ ਕੁਝ ਇੱਥੇ ਲਾਗੇ-ਲਾਗੇ ਪਿੰਡਾਂ ਦੇ ਵਿੱਚ ਦਿਨ ਰਾਤ ਇੱਕ ਕਰਕੇ ਥੀਲਾ-ਦੀਲਾ ਜੋੜ ਕੇ ਆਹਾ ਅਸੀਂ ਸਾਰਾ ਕੁਝ ਬਣਾਇਆ ਸੀ ਪਰ ਅੱਜ ਇਹ ਸਾਰਾ ਸੜ ਕੇ ਸੁਆਹ ਹੋ ਗਿਆ ਸਰਜੀ ਜਿਹੜੀ ਅੱਜ ਪਿੰਡ ਬਜਾਜ ਵਿਖੇ ਜਿਹੜੀ ਡੰਪ ਕੀਤੀ ਪਰਾਲੀ ਨੂੰ ਜਿਹੜੀ ਅੱਗ ਲੱਗੀ ਹੈ ਤੇ ਤੁਹਾਨੂੰ ਇਸ ਵਾਰ ਕਿੱਦਾਂ ਸੂਚਨਾ ਮਿਲੀ ਸੋ ਸਾਨੂੰ ਸੂਚਨਾ ਮਿਲੀ ਸੀ ਟੈਲੀਫੋਨ ਰਾਹੀਂ ਕਿ ਬਜਾਜ ਪਿੰਡ ਦੇ ਵਿੱਚ ਪਰਾਲੀ ਦੇ ਡੰਪ ਨੂੰ ਅੱਗ ਲੱਗੀ ਹੋਈ ਆ ਤੇ ਅਸੀਂ ਉਥੋਂ ਮੌਕੇ ਤੋਂ 2 ਮਿੰਟਾਂ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ ਮੌਕੇ ਤੇ ਮੌਕੇ ਤੇ ਆ ਕੇ ਕਵਰ ਕੀਤੀ ਦੇਖਿਆ ਕਿ ਅੱਗ ਬਹੁਤ ਮੇਜਰ ਫਾਇਰ ਕਾਲ ਆਇਆ ਹੈ ਤੇ ਉਸ ਤੋਂ ਬਾਅਦ ਅਸੀਂ ਕਰਤਾਰਪੁਰ ਫਾਇਰ ਵਿਗੇਟ ਸੂਚਨਾ ਭੇਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਕਪੂਥਲਾ ਜਲੰਧਰ ਤੋਂ ਗੱਡੀਆਂ ਮੰਗਵਾਈਆਂ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਅੱਗ ਜ਼ਿਆਦਾ ਹੋਣ ਕਰਕੇ ਅੱਗ ਅੱਗੇ ਤੋਂ ਅੱਗੇ ਵਧਦੀ ਰਹੀ ਪਰ ਅਸੀਂ ਪੂਰੀ ਜਦੋਜਹਦ ਨਾਲ ਅਜੇ ਵੀ ਅੱਗ ਤੇ ਕਾਬੂ ਪਾ ਰਹੇ ਹਾਂ ਕਿੰਨੀਆਂ ਗੱਡੀਆਂ ਇਸ ਅੱਗ ਨੂੰ ਬਿਝਾਉਣ ਵਾਸਤੇ ਜਿਹੜਾ ਪੰਚੀਆਂ ਸਨ ਘੱਟੋ ਘੱਟ 4 ਗੱਡੀਆਂ ਆਪਣੀਆਂ ਇੱਥੇ ਕੰਮ ਤੇ